ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਅਸੀਂ ਯਮੀ ਇੰਡੀਆ ਆਏ ਸੀ ਅੱਜ ਫੂਡ ਟੇਸਟ ਕਰਨ ਵਾਸਤੇ। ਸੋ ਇੱਥੇ ਆ ਕੇ ਸਟੂਡੈਂਟਸ ਦੇਖੇ ਕਿ ਪੰਜਾਬੀ ਸਟੂਡੈਂਟਸ ਨੇ, ਇੰਡੀਆ ਦੇ ਇੰਡੀਆ ਦੇ ਸਟੂਡੈਂਟਸ ਨੇ। ਸੋ ਇਹਨਾਂ ਨਾਲ ਆ ਕੇ ਅਸੀਂ ਫੀਡਬੈਕ ਲਿਆ, ਤੁਸੀਂ ਕਿੰਨਾ ਅਰਨ ਕਰ ਰਹੇ ਹੋ? ਤੇ ਦੋਨੋਂ ਪਰਸਨ ਦਾ ਕਹਿਣਾ ਹੈ ਕਿ ਨੀਅਰ ਅਬਾਊਟ ਅਸੀਂ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਯੂਰੋ ਪਰ ਮੰਥ ਅਰਨ ਕਰ ਰਹੇ ਹਾਂ ਔਰ ਟਿਪ ਸਾਡੀ ਐਕਸਟਰਾ ਹੈ। ਸੋ ਬਹੁਤ ਅੱਛੀ ਓਪਰਚੁਨਿਟੀਜ਼ ਹੈ, ਖਾਸ ਕਰਕੇ ਇੰਡੀਅਨ ਸਟੂਡੈਂਟਸ ਵਾਸਤੇ, ਜਿਹੜੇ ਵੀ ਇੰਡੀਅਨ ਸਟੂਡੈਂਟਸ ਆਣਾ ਚਾਹ ਰਹੇ ਨੇ, ਜਿਹਨਾਂ ਦਾ ਬਜਟ ਬਹੁਤ ਘੱਟ ਹੈ। ਜ਼ਿਆਦਾ ਉਹ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ ਵੀਹ ਪੱਚੀ ਲੱਖ ਲਗਾ ਕੇ ਨਹੀਂ ਜਾ ਸਕਦੇ। ਸੋ ਸਾਢੇ ਪੰਜ ਤੋਂ ਛੇ ਲੱਖ ਰੁਪਏ ਦੇ ਵਿੱਚ ਬਹੁਤ ਸਮਾਲ ਪੇਮੈਂਟ ਦੇ ਨਾਲ ਤੁਸੀਂ ਉੱਥੇ ਆ ਸਕਦੇ ਹੋ ਔਰ per month near about Indian rupees ਦੇ ਅਕੋਰਡਿੰਗ ਗੱਲ ਕਰਾਂ ਤਾਂ ਸਵਾ ਲੱਖ ਤੋਂ ਲੈ ਕੇ ਡੇਢ ਲੱਖ ਰੁਪਏ ਤੁਸੀਂ ਪਰ ਮੰਥ ਈਜ਼ੀਲੀ ਅਰਨ ਕਰ ਸਕਦੇ ਹੋ। ਸੋ ਤੁਸੀਂ ਕਰਨਾ ਕੀ ਹੈ? ਸਿਰਫ ਸਿਰਫ ਇੱਕ ਐਫਰਟਸ ਕਰਨੇ। ਅਸੀਂ ਨਾਰਮਲੀ ਕੀ ਕਰਦੇ ਹਾਂ ਕਿ ਦੂਸਰੇ ਲੋਕਾਂ ਤੇ ਬਲੀਵ ਕਰਦੇ ਹਾਂ ਕਿ ਨਵੀਂ ਕੰਟਰੀ ਹੈ, ਪਤਾ ਨਹੀਂ ਇਹ ਸਕੋਪ ਹੋਏਗਾ, ਨਹੀਂ ਹੋਏਗਾ। ਸੋ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਤਾਂ ਕਿ ਤੁਹਾਨੂੰ ਟਰਸਟ ਬਣੇ, ਤੁਹਾਨੂੰ ਪਤਾ ਲੱਗੇ ਕਿ Cyprus ਇੱਕ ਬਹੁਤ ਅੱਛੀ ਆਪਸ਼ਨਸ ਹੈ, ਖਾਸ ਕਰਕੇ ਪੰਜਾਬੀ ਸਟੂਡੈਂਟਸ ਵਾਸਤੇ, ਜਿਹੜੇ ਕਿ ਇੰਡੀਆ ਦੇ ਵਿੱਚ ਪ੍ਰਾਈਵੇਟ ਜੌਬ ਕਰ ਰਹੇ ਨੇ, ਪੰਦਰਾਂ ਵੀਹ ਪੱਚੀ ਹਜ਼ਾਰ ਦੀ ਜੌਬ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਨੀਅਰ ਅਬਾਊਟ ਸਵਾ ਲੱਖ ਤੋਂ ਲੈ ਕੇ ਡੇਢ ਲੱਖ ਰੁਪਏ ਮਿਨੀਮਮ ਤੁਸੀਂ, ਮੈਂ ਘੱਟ ਤੋਂ ਘੱਟ ਗੱਲ ਕਰ ਰਿਹਾ, ਕਿ ਇੰਨਾ ਤੁਸੀਂ ਅਰਨ ਕਰ ਰਹੇ ਕਰ ਸਕਦੇ ਹੋ। ਉਹ ਫੁੱਗਾ ਖਰਚੇ ਦੀ ਗੱਲ ਕਰਾਂ, ਰਹਿਣ ਖਾਣ ਪੀਣ ਦੀ ਤੁਹਾਡੀ ਗੱਲ ਕਰਾਂ ਤਾਂ ਨੀਅਰ ਅਬਾਊਟ ਤੁਹਾਡਾ ਖਰਚਾ ਜਿਹੜਾ ਆਏਗਾ ਇੰਡੀਅਨ ਰੁਪੀਸ ਦੇ ਅਕੋਰਡਿੰਗ ਵੀਹ ਤੋਂ ਪੱਚੀ ਹਜ਼ਾਰ, ਯਾਨੀ ਕਿ ਹਰ ਮੰਥ ਤੁਸੀਂ ਮੋਰ ਦੈਨ ਇੱਕ ਲੱਖ ਤੁਸੀਂ ਸੇਵ ਕਰ ਸਕਦੇ ਹੋ। Thank you very much.